ਹਰਿਆਣਾ ਸਾਡਾ ਦੁਸ਼ਮਣ ਨਹੀਂ ਹੈ, ਪਹਿਲਾਂ ਤਾਂ ਇਹ ਗੱਲ ਕਲੀਅਰ ਕਰ। ਲੇਕਿਨ ਸਾਡੇ ਕੋਲੇ ਪ੍ਰੀਵੀਅਸ ਸਮਝੌਤਿਆਂ ਦੇ ਮੁਤਾਬਕ ਅਸੀਂ ਪਾਣੀ ਦੇ ਰਹੇ ਹਾਂ। ਸਾਡੇ ਕੋਲੇ ਹੁਣ ਪੰਜਾਬ 'ਚ ਪਾਣੀ ਵਾਧੂ ਦੇਣ ਨੂੰ ਹੈ ਹੀ ਨਹੀਂ ਤੇ ਅਸੀਂ ਦਈਏ ਕੀ? ਅਸੀਂ ਤਾਂ ਆਪ ਬੂੰਦ ਬੂੰਦ ਨੂੰ ਤਰਸ ਰਹੇ ਹਾਂ, ਪਿਆਸੇ ਹਾਂ। ਔਰ ਜਿਸ ਪ੍ਰਕਾਰ ਦਾ ਰਵੱਈਆ ਹੈਗਾ ਕੇਂਦਰ ਸਰਕਾਰ ਦਾ, ਇਹ ਕੋਈ ਬਹੁਤਾ ਚੰਗਾ ਰਵੱਈਆ ਨਹੀਂ ਹੈ। ਤੁਸੀਂ ਕਦੇ ਯੂਨੀਵਰਸਿਟੀ ਦਾ ਨਾਮ ਬਦਲਣ ਦੀ ਕੋਸ਼ਿਸ਼ ਕਰਦੇ ਹੋ, ਪੰਜਾਬ ਦੇ ਕਿਸਾਨਾਂ ਨਾਲ ਵਿਤਕਰਾ ਹੋ ਰਿਹਾ ਹੈ। ਹੁਣ ਤਾਂ ਲੋਕ ਇਹ ਵੀ ਕਹਿੰਦੇ ਆ ਵੀ ਪੰਜਾਬ ਦੇ ਕਿਸਾਨਾਂ ਨਾਲ ਕੇਂਦਰ ਦੇ ਇਸ਼ਾਰੇ ਤੇ ਵਿਤਕਰਾ ਪੰਜਾਬ ਸਰਕਾਰ ਵੀ ਕਰ ਰਹੀ ਹੈ। ਉਹਨਾਂ ਨੂੰ ਡਰਾਇਆ ਜਾ ਰਿਹਾ, ਤੁਗਲਕੀ ਫਰਮਾਨ ਦਿੱਤਾ ਜਾ ਰਿਹਾ। ਸੋ ਇੱਥੇ ਡੈਮੋਕ੍ਰੇਸੀ ਅਨਾਰਕੀ ਥੋੜੀ ਹੈ ਕੋਈ। ਸੋ ਮੇਰੇ ਕਹਿਣ ਦਾ ਮਤਲਬ, ਅੱਜ ਅਸੀਂ ਇਸੇ ਕਰਕੇ ਅਸੀਂ ਜਿਹੜੀ ਸਾਰੀਆਂ ਪਾਰਟੀਆਂ ਦੀ ਮੀਟਿੰਗ ਦੇ ਵਿੱਚ ਸਾਨੂੰ ਸੱਦਾ ਦਿੱਤਾ ਸੀਗਾ, ਉਹਦੇ ਵਿੱਚ ਸਾਡੀ ਸ਼ਮੂਲੀਅਤ ਸੀ। ਅਸੀਂ ਇਸ ਗੱਲ ਦਾ, ਸਾਡੇ ਬੜੇ ਮੁੱਦਿਆਂ ਤੇ ਮਤਭੇਦ ਨੇ ਵੱਖ-ਵੱਖ ਇਸ਼ੂਜ਼ ਦੇ, ਹਜ਼ਾਰਾਂ ਐਸੇ ਸਾਡੇ ਇਸ਼ੂਜ਼ ਨੇ ਜਿਹੜੇ ਅਸੀਂ ਸਰਕਾਰ ਨਾਲ ਬਿਲਕੁਲ ਨਹੀਂ ਚੱਲ ਸਕਦੇ। ਲੇਕਿਨ ਜਿੱਥੇ ਪੰਜਾਬ ਦੀ ਗੱਲ ਹੈ, ਅੱਜ ਜੇ ਪੰਜਾਬ ਦੀ ਗੱਲ ਦੀ ਕੋਈ ਚਾਹੇ ਗੱਲ ਹੋਵੇ ਤਾਂ ਫਿਰ ਅਸੀਂ ਪੰਜਾਬੀ ਹਾਂ ਪਹਿਲਾਂ। ਪੰਜਾਬ ਦਾ ਬੂੰਦ ਵੀ ਅਸੀਂ ਜਾਣ ਨਹੀਂ ਦਿਆਂਗੇ ਪਾਣੀ, ਸਰਕਾਰ ਦੇ ਨਾਲ ਇਸ ਗੱਲ ਦੇ ਠੋਕ ਕੇ ਖੜੇ ਹਾਂ। ਅਸੀਂ ਅੱਖਾਂ ਖੋਲ ਕੇ ਰੱਖਣੀਆਂ, ਕੰਨ ਖੋਲ ਕੇ ਰੱਖਣੇ, ਕਿਤੇ ਕੇਂਦਰ ਦੁਸ਼ਮਣ ਨਾਲ ਸਰਕਾਰ ਮਿਲ ਨਾ ਜਾਵੇ। ਕੀ ਕੋਈ ਐਸਾ ਰੈਜ਼ੋਲੂਸ਼ਨ ਤਾਂ ਨਹੀਂ ਜਿਹਦੇ ਚ ਕਮੀਆਂ ਛੱਡ ਦਿੱਤੀਆਂ ਗਈਆਂ ਹੋਣ? ਜਿਹਦੀ ਆਪੋਜੀਸ਼ਨ ਨੇ ਉੱਥੇ ਉਹਦੀ ਦੇਖ ਰੇਖ ਕਰਨੀ ਹੈ, ਉਹਨਾਂ ਤਮਾਮ ਇਸ਼ੂਜ਼ ਦੀ ਖੜੇ ਹੋ ਕੇ ਗੱਲ ਕਰਨੀ ਹੈ। ਪਰ ਹਾਂ, ਅਸੀਂ ਰੈਜ਼ੋਲੂਸ਼ਨ ਪਾਣੀਆਂ ਦੇ ਖਿਲਾਫ ਜੋ ਵੀ ਲੈ ਕੇ ਆਉਣ, ਮਤਾ ਲੈ ਕੇ ਆਉਣ, ਅਸੀਂ ਡਟ ਕੇ ਉਹਦਾ ਸਾਥ ਦਿਆਂਗੇ। ਪਰ ਜੇ ਉਹਦੇ ਚ ਕੋਈ ਉਣਤਾਈਆਂ ਹੋਣਗੀਆਂ, ਉਹਨਾਂ ਤੇ ਜ਼ਰੂਰ ਸਾਡੀ ਆਪੋਜੀਸ਼ਨ ਖੜੀ ਹੋ ਕੇ ਗੱਲ ਕਰੇਗੀ ਤੇ ਅਸੀਂ ਕਰਾਂਗੇ।
ਕਾਂਗਰਸ ਦੇ ਜਿਹੜੀਆਂ ਦੂਸਰੀਆਂ ਸਰਕਾਰਾਂ ਰਹੀਆਂ ਹੈਗੀਆਂ ਨੇ, ਉਹਨਾਂ ਨੇ ਇਸ ਵੱਲ ਧਿਆਨ ਹੀ ਨਹੀਂ ਦਿੱਤਾ ਹੈ।
ਵਿਸ਼ਾਲ ਜੀ, ਇਹ ਨਾ ਬਲੇਮ ਗੇਮ ਹੈ। ਇਹ ਹੁਣ ਕੌਣ ਕਿਹਨੂੰ ਦੱਸੇ? ਇਹ ਬੜੇ ਪੁਰਾਣੇ ਸਾਲਾਂ ਦੇ, ਕੋਈ ਕਹਿੰਦਾ ਇਹ ਅਕਾਲੀਆਂ ਦਾ ਸੀ, ਕੋਈ ਕਹਿੰਦਾ ਇਹ ਕਾਂਗਰਸੀਆਂ ਦਾ ਸੀ, ਕੋਈ ਕਹਿੰਦਾ ਉਸ ਤੋਂ ਪਹਿਲਾਂ ਇਹ ਹੋ ਗਿਆ ਜੀ, ਕੋਈ ਕਹਿੰਦਾ ਇਹ ਹੋ ਗਿਆ ਜੀ। ਹਾਲਾਂਕਿ ਜਿਸ ਪ੍ਰਕਾਰ ਅਸੀਂ ਸਟੈਂਡ ਲਿਆ ਜਦੋਂ ਸਰਕਾਰ ਸੀ ਕਾਂਗਰਸ ਪਾਰਟੀ ਦੀ, ਉਹ ਟਰਮੀਨੇਸ਼ਨ ਐਕਟ ਲੈ ਕੇ ਆਂਦਾ, ਦਿੱਲੀ ਦੇ ਅੰਦਰ ਵੀ ਸਾਡੀ ਸਰਕਾਰ ਸੀ, ਬੜੀ ਜੁਰਤ ਦੇ ਨਾਲ ਪੰਜਾਬ ਦੀ ਸਰਕਾਰ ਨੇ, ਪੰਜਾਬ ਦੇ ਲੋਕਾਂ ਨੇ ਆਪਣਾ ਫੈਸਲਾ ਸੁਣਾਇਆ, ਵਾਟਰ ਟਰਮੀਨੇਸ਼ਨ ਐਕਟ। ਉਹਦੇ ਤਹਿਤ ਹੀ ਅੱਜ ਤੱਕ ਅਸੀਂ ਸਟੈਂਡ ਕਰ ਰਹੇ ਹਾਂ। ਬੇਸਿਕਲੀ ਤਾਂ ਮੈਂ ਤੁਹਾਨੂੰ ਇਹ ਗੱਲ ਦੱਸਾਂ, ਇਹ ਸਿਹਰਾ ਉਸ ਵੇਲੇ ਸਮੇਂ ਦੀ ਸਰਕਾਰ ਨੂੰ ਸਾਡੀ ਨੂੰ ਜਾਂਦਾ ਹੈ। ਹਾਲਾਂਕਿ ਹੋ ਸਕਦਾ ਦਿੱਲੀ ਦਾ ਵਿਰੋਧ ਵੀ ਝੱਲਣਾ ਪਿਆ। ਇਹ ਬਲੇਮ ਗੇਮ ਤੋਂ ਹਟਦਿਆਂ ਹੋਇਆਂ ਕਿਹਨੇ ਕਿੰਨਾ ਪਾਣੀ ਦੇਤਾ, ਇਹ ਕਿਉਂ ਦੇਤਾ, ਕੀ ਹੋਇਆ ਇਹਦੇ ਤੇ, ਹੁਣ ਸਾਨੂੰ ਅਗਲੀ ਵਿਉਂਤ ਬਣਾਉਣੀ ਚਾਹੀਦੀ ਹੈ ਵੀ ਗਾਂਹ ਤੋਂ ਕੋਈ ਵੀ ਸਾਡਾ ਪਾਣੀ ਦੀ ਬੂੰਦ ਨਾ ਲੈ ਕੇ ਜਾ ਸਕਦਾ। ਹਾਂ, ਵਾਧੂ ਹੋਵੇ ਸਾਡੇ ਕੋਲੇ।
ਲੇਕਿਨ ਆਪ ਸਰਕਾਰ ਕਹਿ ਰਹੀ ਹੈਗੀ ਹੈ ਵੀ ਉਹਨਾਂ ਨੇ ਹੀ ਪਾਣੀ ਬਚਾਇਆ ਹੈਗਾ, ਪਾਣੀ ਦਾ ਕਾਂਗਰਸ ਜਾਂ ਫਿਰ ਪੁਰਾਣੀਆਂ ਸਰਕਾਰਾਂ।
ਵਿਸ਼ਾਲ ਜੀ, ਜਿਸ ਜੋ ਮੇਰੀ ਇਨਫੋਰਮੇਸ਼ਨ ਹੈ, ਟੂ ਬੀ ਵੈਰੀ ਓਨੈਸਟ, ਸੱਚ ਬੋਲਣਾ ਚਾਹੀਦਾ ਕਿ ਸਾਡੇ ਕੋਲੇ ਜੇ ਪਾਣੀ ਫਾਲਤੂ ਹੁੰਦਾ ਸੀ ਤਾਂ ਸਮੇਂ ਦੀਆਂ ਸਰਕਾਰਾਂ, ਚਾਹੇ ਉਹ ਕੋਈ ਸਰਕਾਰ ਸੀ ਇਦੋਂ ਪਹਿਲਾਂ ਆਈਆਂ, ਉਹ ਸਾਰੀਆਂ ਸਮਾਂ ਪਾਣੀ ਦੇ ਦਿੰਦੀਆਂ ਸਨ, ਕਿਉਂਕਿ ਵਾਧੂ ਜੇ ਪਾਣੀ ਬਚ ਗਿਆ ਹੈ ਤਾਂ ਸਾਨੂੰ ਹਰਿਆਣੇ ਨੂੰ ਦੇਣ 'ਚ ਕੀ ਹਰਜ ਹੈ ਜਾਂ ਹੋਰ ਕਿਸੇ ਸੂਬੇ ਨੂੰ ਦੇਣ 'ਚ ਕੀ ਹਰਜ ਹੈ। ਹੁਣ ਵੀ ਜਿਹੜੇ 3 ਸਾਲ ਲੰਘੇ ਹੈ ਆ, 22, 23, 24, ਜਿੱਥੇ ਮੁੱਖ ਮੰਤਰੀ ਆਮ ਭਗਵੰਤ ਸਿੰਘ ਮਾਨ ਨੇ, ਹੁਣ ਵੀ ਇਨਫੋਰਮੇਸ਼ਨ ਦੇ ਮੁਤਾਬਕ ਕਈ ਅਖਬਾਰਾਂ ਨੇ, ਵੱਡੇ ਅਖਬਾਰਾਂ ਨੇ ਇਹ ਲਿਖਿਆ ਵੀ ਸੀ ਕਿ ਇਹ 3 ਸਾਲ ਵੀ ਪਾਣੀ ਜਿਹੜਾ ਹੈ ਸਮਝੌਤੇ ਤੋਂ ਵੱਧ ਸੂਬਿਆਂ ਨੂੰ, ਹਰਿਆਣੇ ਨੂੰ ਜਾਂਦਾ ਰਿਹਾ। ਇਸੇ ਕਰਕੇ ਉਹ ਕਲੇਮ ਕਰਦੇ ਦਿੱਲੀ ਵਾਲੇ ਵੀ ਹੁਣ ਕਿਉਂ ਨਹੀਂ ਫਿਰ ਤੁਸੀਂ ਦਿੰਦੇ, ਜਦੋਂ ਦਿੰਦੇ ਹੀ ਰਹੇ ਹੋ ਪਾਣੀ। ਸੋ ਮੇਰੇ ਕਹਿਣ ਦਾ ਮਤਲਬ, ਜੇ ਵੱਧ ਹੁੰਦਾ ਸੀ ਦੇ ਦਿੰਦੇ ਸੀ। ਹੁਣ ਇਸ ਤੇ ਐਵੇਂ ਕੋਈ ਕਹੀ ਜਾਵੇ ਫਲਾਣੇ ਵੇਲੇ ਜਾਂਦਾ ਫਲਾਣੇ, ਹੁਣ ਸਾਡੇ ਕੋਲ ਪਾਣੀ ਨਹੀਂ ਹੈ। This is ਦਾ ਇੱਕ ਨਕਾਤੀ ਪ੍ਰੋਗਰਾਮ। ਅਸੀਂ ਆਪ ਤਿਹਾਏ ਮਰ ਰਹੀ ਹੋ, ਸਾਡੇ ਕੋਲ ਵਾਧੂ ਹੋਊਗਾ ਫਿਰ ਦੇ ਦਿਆਂਗੇ।
ਵਾਈਟ ਪੇਪਰ ਦਾ ਵੀ ਜ਼ਿਕਰ ਹੋ ਰਿਹਾ, ਕਹਿੰਦੇ ਪਾਣੀਆਂ ਦੇ ਮਸਲੇ ਤੇ ਵਾਈਟ ਪੇਪਰ ਆਉਣਾ ਚਾਹੀਦਾ, ਪਤਾ ਲੱਗਣਾ ਚਾਹੀਦਾ ਕਿ ਇਸ ਦੇ ਸਮਾਂ 'ਚ ਪਾਣੀਆਂ ਦਾ ਨੁਕਸਾਨ ਹੋਇਆ ਔਰ ਪਾਣੀਆਂ ਦੀ ਲੁੱਟ ਹੋਈ।
ਸਾਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ, ਬਿਲਕੁਲ ਵਾਈਟ ਪੇਪਰ ਆਉਣਾ ਚਾਹੀਦਾ ਪਾਣੀਆਂ ਦੇ। ਯਾਰ, ਮੈਂ ਹੁਣ ਕਹਿ ਰਿਹਾ ਕਿ ਇਹੀ ਕੇਂਦਰ ਸਰਕਾਰ ਦਾ ਰਵੱਈਆ ਇਹੀ ਇੱਥੇ ਹੈ। ਪ੍ਰੀਵੀਅਸ ਗਵਰਨਮੈਂਟਸ ਦੀ ਲੋਕ ਗੱਲ ਕਰਦੇ ਆ, ਪ੍ਰੀਵੀਅਸ ਗਵਰਨਮੈਂਟਸ ਦੀ ਕੋਈ ਗੱਲ ਹੀ ਨਹੀਂ ਹੈ। ਤੁਸੀਂ ਸਮੇਂ ਦੀ ਗੱਲ ਕਰੋ, 10 ਸਾਲ ਪੁਰਾਣਾ, 25 ਸਾਲ ਪੁਰਾਣਾ, 30 ਸਾਲ ਪੁਰਾਣਾ, ਕਿਹਨੇ ਲੁੱਟ ਕੀਤੀ? ਮੈਂ ਤੁਹਾਨੂੰ ਕਹਿ ਰਿਹਾ ਕਿ ਉਦੋਂ ਪਾਣੀ ਤਾਂ ਹੁਣ ਵੀ ਵੱਧ ਜਾ ਰਿਹਾ ਹੈ, ਲੁੱਟ ਤਾਂ ਹੁਣ ਤੱਕ ਹੋਈ ਜਾ ਰਹੀ ਹੈ। ਇਹਨਾਂ ਦੀ ਸਰਕਾਰ 'ਚ ਵੀ 3 ਸਾਲ ਪਾਣੀ ਵੱਧ ਚਲਾ ਗਿਆ। ਸੋ ਮੇਰੇ ਕਹਿਣ ਦਾ ਮਤਲਬ ਪਾਣੀ ਤਾਂ ਆਲਰੇਡੀ ਵੱਧ ਜਾ ਹੀ ਰਿਹਾ।
ਤੁਹਾਨੂੰ ਲੱਗਦਾ ਡੈਮ ਸੇਫਟੀ?